ਵਿੱਚ ਬੁਲਡੋਜ਼ਰ ਪੀਲਾ ਪੰਜਾ ਕਿਹਨੇ ਚਲਾਇਆ? ਬੀਜੇਪੀ ਨੇ ਕੇਜਰੀਵਾਲ ਦੀ ਬਾਂਹ ਮਰੋੜਤੀ ਤਾਂ ਫੜ ਕੇ ਉਹਨੂੰ ਕੋਡਾ ਕਰ ਲਿਆ, ਨੀਵਾਂ ਕਰਕੇ ਨਾ ਪਿੱਛੇ ਨੂੰ। ਸਿੱਖਿਆ ਕ੍ਰਾਂਤੀ ਦੀ ਗੱਲ ਕਰਕੇ ਗਏ। ਕਦੀ ਇਦਾਂ ਦੇ ਬੇਵਕੂਫ ਦੇਖੇ ਤੁਸੀਂ? ਜੇ 25,000 ਨੀਂਹ ਪੱਥਰ ਸਕੂਲਾਂ ਦਾ, ਸਾਰਾ ਕੰਮ ਬੰਦ, ਪੜ੍ਹਾਈ ਬੰਦ, ਬੱਚੇ ਖਤਮ, ਟੀਚਰ ਚਲੋ ਬਣਾਓ ਨੀਂਹ ਪੱਥਰ ਕਰ। ਤੁਸੀਂ ਯੁੱਧ ਨਸ਼ੇ ਵਿਰੁੱਧ ਕਰਦੇ ਹੋ, ਇਹਦੇ ਨਾਲੋਂ ਵੱਡਾ ਫਰਾਡ ਨਾਰਾ ਹੀ ਨਹੀਂਗਾ ਕਿ ਤੁਹਾਡਾ ਚੀਫ ਮਿਨਿਸਟਰ ਆਪ 24 ਘੰਟੇ ਦਾ ਸ਼ਰਾਬੀ ਆ। ਕਦੀ ਡਿੱਗ ਕੇ ਅੱਖ ਤੁੜਾ ਲੈਂਦਾ ਵਾ, ਕਦੀ ਕਿਤੇ ਨਾਲੀ 'ਚ ਡਿੱਗਦਾ, ਕਦੀ ਕਿਤੇ ਬੁਰਕੀ ਇੱਥੇ ਪਾਉਣੀ ਆ, ਬੁਰਕੀ ਇੱਧਰ ਨੂੰ ਲੰਘ ਜਾਂਦੀ ਆ। 100 ਕਰੋੜ ਰੁਪਏ ਦਾ ਸਮਾਨ ਗਾਇਬ ਆ। ਮੈਨੂੰ ਲੱਗਦਾ ਕੋਈ ਨਾ ਕੋਈ ਮਾਝੇ ਵਾਲੇ ਵੀ ਹੋਣਗੇ ਜਿਨ੍ਹਾਂ ਦੀ ਟਰਾਲੀ ਨਹੀਂ ਲੱਭ ਰਹੀ। 100 ਕਰੋੜ ਰੁਪਏ ਦੀਆਂ 3-3 4-4 ਲੱਖ ਰੁਪਏ ਦੀਆਂ ਟਰਾਲੀਆਂ ਨੇ, ਸਾਡੇ ਟਰੈਕਟਰ ਨੇ। ਆਪਣੇ ਸਭ ਦੇ ਅਜ਼ੀਜ਼ ਸਰਦਾਰ ਕਿਰਨਜੀਤ ਸਿੰਘ ਜੀ ਸੰਧੂ, ਜਿਨ੍ਹਾਂ ਨੂੰ ਪਿਆਰ ਨਾਲ ਆਪਾਂ ਮਿੱਠਾ ਜੀ ਵੀ ਕਹਿੰਦੇ ਆ, ਉਹ ਸਾਡੀ ਪਾਰਟੀ ਦੇ ਕਾਂਗਰਸ ਦੇ ਕਿਸਾਨ ਕਾਂਗਰਸ ਪੰਜਾਬ ਦੇ ਪ੍ਰੈਜ਼ੀਡੈਂਟ ਨੇ। ਉਹਨਾਂ ਦੇ ਸੱਦੇ ਤੇ ਜੋ ਇਸ ਵਕਤ ਪੰਜਾਬ ਦੇ ਹਾਲਾਤ ਨੇ, ਉਹਨਾਂ ਤੇ ਚਰਚਾ ਕਰਨ ਲਈ ਸਾਰੇ ਇਕੱਤਰ ਆ। ਮੇਰੇ ਤੋਂ ਪਹਿਲਾਂ ਆ ਹੁਣੇ ਹੁਣੇ ਸਰਦਾਰ ਹਰਮਿੰਦਰ ਸਿੰਘ ਗਿੱਲ, ਐਕਸ ਐਮਐਲਏ ਔਰ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਤਰਨਤਾਰਨ ਦੇ, ਬੋਲ ਕੇ ਗਏ ਨੇ। ਉਹਨਾਂ ਤੋਂ ਪਹਿਲਾਂ ਸਰਦਾਰ ਜਗਦੇਵ ਸਿੰਘ ਕਮਾਲੂ, ਐਕਸ ਐਮਐਲਏ, ਬੋਲ ਕੇ ਗਏ ਨੇ। ਉਹਨਾਂ ਤੋਂ ਬਾਅਦ ਸਰਦਾਰ ਚਮਕੌਰ ਸਿੰਘ ਜੀ ਮੂਸੇਵਾਲਾ ਬੋਲ ਕੇ ਗਏ ਨੇ। ਸਾਡੇ ਜਿਹੜਾ ਪੰਜਾਬ ਦਾ ਸਾਡਾ ਕਾਂਗਰਸ ਪਾਰਟੀ ਦਾ ਕਿਸਾਨ ਵਿੰਗ ਹੈ, ਉਹਦੇ ਵਿੱਚ ਬਹੁਤ ਸਾਰੇ ਜ਼ਿਲ੍ਹਿਆਂ ਚੋਂ ਚੰਗੇ ਚੰਗੇ ਜਿਹੜੇ ਸਤਿਕਾਰਯੋਗ ਸਾਡੇ ਪ੍ਰਧਾਨ ਨੇ, ਕਾਰਕੁਨ ਨੇ, ਉਹ ਵੀ ਇੱਥੇ ਪਹੁੰਚੇ ਨੇ। ਬਹੁਤ ਸਾਰਾ ਮੀਡੀਆ ਤਰਨਤਾਰਨ ਦਾ ਉਹ ਇੱਥੇ ਵਿਰਾਜਮਾਨ ਹੈ, ਝਬਾਲ ਦਾ। ਔਰ ਸਾਹਮਣੇ ਜਿਹੜੇ ਤੁਸੀਂ ਸਭ ਤੋਂ ਅੱਛੇ, ਬਹੁਤ ਸਹਿਣਸ਼ੀਲਤਾ, ਜਿੱਦਾਂ ਮੈਂ ਕਿਹਾ, ਇਤਮਿਨਾਨ ਨਾਲ ਤੁਸੀਂ ਸਾਰੇ ਇੱਥੇ ਬੈਠੇ, ਔਰ ਜਿਹੜਾ ਅਖੀਰ 'ਚ ਜਿਹੜੇ ਬੈਠੇ ਨੇ ਕੁਰਸੀਆਂ ਤੇ, ਮੈਂ ਤੁਹਾਡਾ ਸਭ ਦਾ ਖਾਸ ਤੌਰ ਤੇ ਮਸ਼ਕੂਰ ਹਾਂ। ਸਟੇਜ ਉੱਪਰ ਜਿਹੜੀ ਬਾਕੀ ਲੀਡਰਸ਼ਿਪ ਸਾਡੀ ਬੈਠੀ ਆ, ਮੈਂ ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਕਰਦਾ। ਪਹਿਲਾਂ ਪਿਆਰ ਨਾਲ ਜਿਹੜੀ ਸਾਨੂੰ ਫਤਿਹ ਬਖਸ਼ੀ ਗਈ ਹੈ, ਉਹ ਜ਼ੋਰਦਾਰ ਤਰੀਕੇ ਨਾਲ ਉਹ ਪਹਿਲਾਂ ਸਾਰੇ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ। ਮੈਂ ਬੈਠਾ ਬੈਠਾ ਸੋਚ ਰਿਹਾ ਸੀਗਾ ਕਿ ਆਪਾਂ ਕਿਹਦੇ ਵਾਰਸ ਹਾਂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਰਬੰਸ ਦਾਨੀ, ਸਭ ਕੁਝ ਵਾਰਤਾ। ਨੌਵੇਂ ਪਿਤਾ ਗੁਰੂ ਤੇਗ ਬਹਾਦਰ ਸਾਹਿਬ, ਹਿੰਦ ਦੀ ਚਾਦਰ, ਕਿਸੇ ਹੋਰ ਵਾਸਤੇ ਕਸ਼ਮੀਰ ਦੇ ਆਏ ਪੰਡਤਾਂ ਬ੍ਰਾਹਮਣਾਂ ਦੀ ਖਾਤਰ ਆਪਣਾ ਸੀਸ ਦਾ ਬਲੀਦਾਨ ਦਿੱਤਾ। ਛੋਟੇ ਛੋਟੇ ਸਾਹਿਬਜ਼ਾਦੇ ਨੀਹਾਂ 'ਚ ਚਿਣੇ ਗਏ, ਜੰਗ ਲੜਦੇ ਸ਼ਹੀਦ ਕਰ ਦਿੱਤੇ ਗਏ ਮਨੁੱਖਤਾ ਦੀ ਖਾਤਰ। ਬਾਬਾ ਬੰਦਾ ਸਿੰਘ ਬਹਾਦਰ ਜਿਹੜਾ ਸੀਗਾ ਇੱਕ ਬੈਰਾਗੀ, ਜਿਹੜਾ ਇੱਕ ਬੈਰਾਗੀ ਸੀਗਾ, ਲੇਕਿਨ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲਣ ਤੋਂ ਬਾਅਦ ਉਹਨੂੰ ਖਿਤਾਬ ਮਿਲ ਗਿਆ ਬਾਬਾ ਬੰਦਾ ਸਿੰਘ ਬਹਾਦਰ। ਉਹਨੇ ਕਿਵੇਂ ਸਰਹੰਦ ਦੇ ਆਣ ਕੇ ਇੱਟ ਨਾਲ ਇੱਟ ਖੜਕਾ ਕੇ ਆ ਜਿਹੜੀ ਆਪਾਂ ਨੂੰ ਮਲਕੀਅਤ ਮਿਲੀ ਆ ਜੱਟਾਂ ਜ਼ਿਮੀਂਦਾਰਾਂ ਨੂੰ, ਇਹ ਉਸ ਦੀ ਦੇਣ ਹੈ। ਤੁਹਾਡੇ ਮਾਝੇ ਦੇ ਬਹਾਦਰ ਸੁੱਖਾ ਸਿੰਘ ਮਤਾਬ ਸਿੰਘ, ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਕਲਮ ਕਰ ਦਿੱਤਾ ਕਿਉਂਕਿ ਉਹ ਸਾਡੇ ਦਰਬਾਰ ਸਾਹਿਬ ਦੇ ਵਿੱਚ ਬਦਫੈਲੀਆਂ ਕਰਦਾ ਸੀਗਾ।
ਆਪਾਂ ਉਹਨਾਂ ਦੀ ਔਲਾਦ ਆ। ਬਾਕੀ ਅਨੇਕਾਂ ਸਾਡਾ ਇਤਿਹਾਸ ਭਰਿਆ ਪਿਆ ਖੂਨ ਨਾਲ। ਭਾਈ ਜੈਤਾ ਜੀ, ਮਾਈ ਭਾਗੋ ਜੀ, ਕਿੰਨੀਆਂ ਕੁਰਬਾਨੀਆਂ ਆ ਸਦੀਆਂ ਤੋਂ। ਔਰ ਕਿੱਦਾਂ ਗਿੱਲ ਸਾਹਿਬ ਨੇ ਕਿਹਾ ਕਿ ਮਾਝੇ ਦੇ ਲੋਕ ਕੌਣ ਨੇ, ਉਹ ਤੋਂ ਪੰਜਾਬ ਤੋਂ ਅੱਗੇ ਮਾਝੇ ਦੇ ਉਹ ਜਿਹੜੇ ਅਬਦਾਲੀਆਂ ਤੇ ਨਾਦਰ ਸ਼ਾਹ ਨੂੰ ਢਾਉਂਦੇ ਸੀ, ਉਹਦੇ ਘੋੜਿਆਂ ਦੀਆਂ ਲਗਾਮਾਂ ਫੜ ਕੇ, ਉਹ ਜਿਹੜੇ ਸਾਰੇ ਦੇਸ਼ ਚੋਂ ਔਰਤਾਂ ਚੱਕ ਕੇ ਲਿਆ ਕੇ ਕਾਬੁਲ ਤੇ ਕੰਧਾਰ ਦੇ ਬਾਜ਼ਾਰਾਂ ਵਿੱਚ ਟਕੇ ਟਕੇ ਦੀ ਵੇਚਦੇ ਸੀਗੇ, ਉਹਨਾਂ ਨੂੰ ਤੁਹਾਡੇ ਪੁਰਖੇ ਛਡਾਉਂਦੇ ਸੀ ਮੇਰੇ ਵੀਰੋ। ਆਪਾਂ ਉਹ ਹਾਂ। ਫਿਰ ਉਹਨਾਂ ਦੇ ਕਰਕੇ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਬਹੁਤ ਵੱਡਾ ਰਾਜ ਇਨਸਾਫ ਦਾ ਘੜਿਆ, ਜਿਹਦੇ ਵਿੱਚ ਸਿੱਖਾਂ ਦੀ ਆਬਾਦੀ ਸਭ ਤੋਂ ਘੱਟ ਸੀ, ਮੁਸਲਮਾਨ ਸਭ ਤੋਂ ਜ਼ਿਆਦਾ, ਹਿੰਦੂ ਧਰਮ ਉਸ ਤੋਂ ਬਾਅਦ, ਤੇ ਸਿੱਖ ਥੋੜੇ ਜਿਹੇ ਸੀਗੇ। ਪਰ ਉਹਦੀ ਇਨਸਾਫ ਪਸੰਦੀ, ਅਨਪੜ੍ਹ ਸੀਗਾ, ਅੱਖ ਖਰਾਬ ਸੀ, ਲੇਕਿਨ ਉਹਦਾ ਦਿਲ ਇੱਕ ਐਡਾ ਵਿਸ਼ਾਲ ਹਿਰਦੇ ਦਾ ਬੰਦਾ ਸੀ ਔਰ ਉਸਨੇ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਤੇ ਲਗਭਗ 50 ਸਾਲ, 40-50 ਸਾਲ ਬਹੁਤ ਆਲੀਸ਼ਾਨ ਰਾਜ, ਜਿਹਦੇ ਰਾਜ ਵਿੱਚ ਮੁਸਲਮਾਨ ਜਿਨ੍ਹਾਂ ਨਾਲ ਲੜਾਈ ਹੋਈ, ਉਹਨਾਂ ਨਾਲ ਸਾਡਾ ਝਗੜਾ ਰਿਹਾ, ਉਹਦੇ ਫੋਰਨ ਮਿਨਿਸਟਰ ਸੀਗਾ। ਹਿੰਦੂਆਂ ਦੇ ਵੱਡੇ ਵੱਡੇ ਜਿਹੜੇ ਸੀ ਉਹਨਾਂ ਨੂੰ ਆਪਣੇ ਖਜ਼ਾਨੇ ਦਾ ਇੰਚਾਰਜ ਬਣਾਇਆ, ਪਠਾਣਾਂ ਨੂੰ ਤੋਪਾਂ ਦਾ ਇੰਚਾਰਜ ਬਣਾਇਆ, ਅੰਗਰੇਜ਼ਾਂ ਨੂੰ, ਫਰਾਂਸੀਸੀਆਂ ਨੂੰ, ਵੱਡੇ ਵੱਡੇ ਜਰਨੈਲ ਜਿਹੜੇ ਦੁਨੀਆ 'ਚੋਂ ਲੱਭ ਕੇ ਆਪਣੀ ਫੌਜ ਵਿੱਚ ਭਰਤੀ ਕੀਤੇ। ਉਸ ਵਕਤ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੁਨੀਆ ਦੇ ਟੌਪ ਦੇ ਰਾਜਾਂ ਵਿੱਚੋਂ ਸੀਗਾ। ਯੂਰੋਪੀਅਨ ਫੋਰਸਸ, ਜਰਮਨੀ, ਇਟਲੀ ਜਿਹੜੇ ਤਾਕਤਵਰ ਦੇਸ਼ ਸੀ, ਉਹ ਮਹਾਰਾਜਾ ਰਣਜੀਤ ਸਿੰਘ ਤੋਂ ਡਰਦੇ ਸੀਗੇ। ਇਹ ਹਾਂ ਅਸੀਂ, ਇਹ ਹਾਂ ਤੁਸੀਂ। ਤੇ ਸਾਡੇ ਪੰਜਾਬ ਦੇ ਹੁਣ ਕੌਣ ਰਾਜ ਕਰ ਰਿਹਾ ਆ? 45 45 ਕਿਲੋ ਦੇ ਲਾਲੇ, ਬੇਈਮਾਨ ਆਦਮੀ, ਝੂਠੇ, ਜਿਹੜੇ ਲੋਕਾਂ ਨੂੰ ਦਿੱਲੀ ਚੋਂ ਨਕਾਰ ਦਿੱਤਾ ਗਿਆ, ਆਪਣੀਆਂ ਸੀਟਾਂ ਹਰਾ ਕੇ ਭਜਾ ਦਿੱਤਾ ਗਿਆ ਕਿ ਭੱਜੋ ਇੱਥੋਂ, ਤੁਸੀਂ ਕੱਟੜ ਇਮਾਨਦਾਰ ਨਹੀਂ, ਤੁਸੀਂ ਕੱਟੜ ਬੇਈਮਾਨ ਹੋ, ਸ਼ਰਾਬੀ ਨਿਤ ਦਿਨ ਦੇ। ਜਿਵੇਂ ਕਿਹਾ ਗਿਆ ਹੁਣੇ, ਜਿਹੜੇ ਤੁਸੀਂ ਯੁੱਧ ਨਸ਼ੇ ਵਿਰੁੱਧ ਕਰਦੇ ਹੋ, ਇਹਦੇ ਨਾਲੋਂ ਵੱਡਾ ਫਰਾਡ ਨਾਰਾ ਹੀ ਨਹੀਂਗਾ ਕਿ ਤੁਹਾਡਾ ਚੀਫ ਮਿਨਿਸਟਰ ਆਪ 24 ਘੰਟੇ ਦਾ ਸ਼ਰਾਬੀ ਆ। ਕਦੀ ਡਿੱਗ ਕੇ ਅੱਖ ਤੁੜਾ ਲੈਂਦਾ ਵਾ, ਕਦੀ ਕਿਤੇ ਨਾਲੀ 'ਚ ਡਿੱਗਦਾ, ਕਦੀ ਕਿਤੇ ਬੁਰਕੀ ਇੱਥੇ ਪਾਉਣੀ ਆ, ਬੁਰਕੀ ਇੱਧਰ ਨੂੰ ਲੰਘ ਜਾਂਦੀ ਆ। ਇਹ ਨਸ਼ੇ, ਯੁੱਧ ਨਸ਼ੇ ਵਿਰੁੱਧ ਕਰਨਗੇ? ਔਰ ਕੇਜਰੀਵਾਲ ਸਹੁੰ ਚੁਕਾ ਰਿਹਾ ਸੀ ਪਿੱਛੇ, ਸ਼ਾਇਦ ਲੁਧਿਆਣੇ ਚ ਚੁਕਾ ਰਿਹਾ ਸੀਗਾ, "हम सब सौगंध खाते हैं कि आज के बाद हम कभी नशा नहीं ਕਰਾਂਗੇ।" ਤੇ ਸਾਰਾ ਫੋਕਸ ਭਗਵੰਤ ਮਾਨ ਤੇ। ਜਦੋਂ ਉਹਨੇ ਇੱਥੇ ਦਿਲ ਤੇ ਹੱਥ ਰੱਖਿਆ ਸੀ, ਕਹਿੰਦੇ ਉਹ ਝੂਠਾ ਬੰਦਾ ਖੜਾ, ਉਹ ਝੂਠਾ ਖੜਾ ਹੀ, ਇਹ ਝੂਠੀ ਸਹੁੰ ਖਾ ਰਿਹਾ। ਜਿਹੜਾ ਬੰਦਾ ਆਪਣੀ ਮਾਂ ਦੀ ਸਹੁੰ ਖਾ ਕੇ ਮੁੱਕਰ ਗਿਆ ਯਾਰ ਉਹ ਬਰਨਾਲੇ ਦੇ ਇਕੱਠ ਵਿੱਚ, ਉਹਦੇ ਤੋਂ ਉਮੀਦ ਕਰਦੇ ਅਸੀਂ? ਹਾਂ, ਮਗਰਲੀਆਂ ਸਰਕਾਰਾਂ ਨੇ ਵੀ ਗਲਤੀਆਂ ਕੀਤੀਆਂ ਨੇ। ਸਾਡੇ ਸਿਰ ਤੇ ਕਰਜ਼ਾ ਐਵੇਂ ਨਹੀਂ ਚੜ ਗਿਆ, ਸਾਡੇ ਜਿਹੜੀ ਆ ਬਦਲਾਖੋਰੀ ਦੀ ਰਾਜਨੀਤੀ ਐਵੇਂ ਨਹੀਂ ਆ ਗਈ, ਜਾਂ ਕੁਝ ਹੋਰ ਜਿਹੜੇ ਭ੍ਰਿਸ਼ਟਾਚਾਰ ਵਗੈਰਾ ਹੋਇਆ, ਉਹਨਾਂ ਨੂੰ ਲੋਕਾਂ ਨੇ ਸਜ਼ਾ ਦਿੱਤੀ ਹੈ। ਇਹਨਾਂ ਨੇ ਕੀ ਕਿਹਾ ਸੀ ਆਣ ਕੇ ਕਿ ਅਸੀਂ ਕਿੱਦਾਂ ਦਾ ਰਾਜ ਦਿਆਂਗੇ? ਇੱਕ ਬਦਲਾਅ ਲੈ ਕੇ ਆਵਾਂਗੇ। ਬਦਲਾਅ ਨਹੀਂ ਆਇਆ, ਬਦਲਾ ਆਇਆ, ਬਦਲਾ। ਜਿਹੜਾ ਬੋਲੇ ਉਸ ਤੇ ਪਰਚਾ। ਚਲੋ ਖਹਿਰਾ ਬੋਲੇ, ਖਹਿਰਾ ਤਾਂ ਤੁਹਾਡਾ ਵਿਰੋਧੀ ਆ। ਤੁਸੀਂ ਮੇਰੇ ਤੇ 9 ਸਾਲ ਪੁਰਾਣਾ ਮੁਕੱਦਮਾ ਕੱਢ ਕੇ ਐਨਡੀਪੀਐਸ ਦਾ ਮੈਨੂੰ ਜੇਲ੍ਹ ਭੇਜਿਆ, ਕੋਈ ਪਰਵਾਹ ਨਹੀਂ। ਤੁਸੀਂ ਪੰਜ ਪਰਚੇ ਮੇਰੇ ਤੇ ਉੱਤੇ ਹੋਰ ਕੀਤੇ, ਕੋਈ ਪਰਵਾਹ ਨਹੀਂ। ਜਦੋਂ ਮੇਰੀ ਜ਼ਮਾਨਤ ਹੋ ਰਹੀ ਸੀ ਨਾਭੇ ਜੇਲ੍ਹ ਤੋਂ, ਪੰਜਵਾਂ ਝੂਠਾ ਪਰਚਾ ਉਦੋਂ ਦਰਜ ਕੀਤਾ, ਕੋਈ ਗੱਲ ਨਹੀਂ। ਇਹ ਸਾਡੇ ਪੰਜਾਬੀਆਂ ਨਾਲ ਅੱਜ ਦਾ ਥੋੜ੍ਹਾ ਵਿਵਹਾਰ ਆ। ਆਪਣੇ ਪੁਰਖਿਆਂ ਨਾਲ ਮੁਗਲਾਂ ਨੇ ਕੀਤਾ, ਸਾਡੇ ਪੁਰਖਿਆਂ ਨੇ ਅੰਗਰੇਜ਼ਾਂ ਨੇ ਕੀਤਾ ਤੇ ਸਾਡੇ ਮੌਜੂਦਾ ਦੇਸ਼ ਵਿੱਚ ਬੈਠੇ ਹਾਕਮਾਂ ਨੇ ਸਾਡੇ ਨੌਜਵਾਨਾਂ ਨਾਲ ਹੁਣ ਵੀ ਕੀਤਾ ਵਾ। ਸੋ ਮੈਂ ਕਹਿ ਰਿਹਾ ਸੀ ਕਿ ਕਿੱਥੇ ਆਣ ਕੇ ਖੜ ਗਿਆ ਪੰਜਾਬ। ਦੋ ਉਦਾਹਰਨਾਂ ਤੁਹਾਨੂੰ ਦੇਣਾ ਚਾਹੁੰਦਾ ਜਿਹਦੇ ਤੁਹਾਨੂੰ ਪਤਾ ਲੱਗੂਗਾ ਕਿ ਇਹ ਬੋਕਰ ਪਾਰਟੀ ਝੂਠੀ ਆ, ਬੋਕਰ ਝੂਠੀ। ਦੋ ਉਦਾਹਰਨਾਂ। ਔਰ ਇਹ ਕੌਣ ਨੇ? ਇਹ ਉਹੀ ਕੱਟੜਵਾਦੀ ਜਮਾਤ ਹੈ ਜੋ ਦਿੱਲੀ ਤੇ ਰਾਜ ਕਰ ਰਹੀ, ਉਹੀ ਜਮਾਤ ਦਾ ਦੂਜਾ ਸਿੱਕਾ ਵਾ। ਸਭ ਤੋਂ ਪਹਿਲਾਂ NSA ਲਾਈ ਸਾਡੇ ਪੰਜਾਬ ਦੇ ਵਿੱਚ ਨੌਜਵਾਨਾਂ ਤੇ, ਚੱਕ ਕੇ ਉਹਨਾਂ ਨੂੰ ਡਿਬਰੂਗੜ੍ਹ ਦੀਆਂ ਜੇਲ੍ਹਾਂ ਵਿੱਚ ਭੇਜਤਾ। ਤੁਹਾਨੂੰ ਕਿਹਨੇ ਅਧਿਕਾਰ ਦਿੱਤਾ? ਪੰਜਾਬ ਦੇ ਲੋਕਾਂ ਨੇ ਤੁਹਾਨੂੰ 92 ਤਾਂ ਬਣਾਏ ਕਿ ਤੁਸੀਂ ਸਾਡੇ ਨੌਜਵਾਨਾਂ ਨੂੰ NSA ਲਾ ਕੇ ਆਪਣੀ ਸੂਬੇ ਤੋਂ ਬਾਹਰ ਦੂਜਿਆਂ ਨੂੰ ਹੈਂਡਓਵਰ ਕਰ ਦਿਓ। ਕਿਹਨੇ ਲਵਾਈ? ਥੋੜੇ ਦਿਨ ਪਹਿਲਾਂ ਹੋਮ ਮਿਨਿਸਟਰ ਸਾਹਿਬ ਬੋਲ ਰਹੇ ਪਾਰਲੀਮੈਂਟ 'ਚ, हमारी सरकार नहीं है पंजाब में, लेकिन जो वहां कुसकेगा, मतलब कि बोलेगा, उसको NSA लगा के हम भेजेंगे डिब्रूगढ़ की जेल में, वहां पर गुरु ग्रंथ साहब जी का पाठ करेंगे। ਕਿਹਨੇ ਲਵਾਈ? ਉਹਨਾਂ ਨੇ ਲਵਾਈ, ਇਹਨੇ ਲਾਈ। ਹੋ ਗਿਆ ਸਾਬਤ। ਆ ਕਿਸਾਨਾਂ ਦਾ ਅੰਦੋਲਨ ਕਿਹਨੇ ਖਦੇੜਿਆ? ਸ਼ੰਭੂ ਤੇ ਖਨੌਰੀ ਵਿੱਚ ਬੁਲਡੋਜ਼ਰ ਪੀਲਾ ਪੰਜਾ ਕਿਹਨੇ ਚਲਾਇਆ? ਭਗਵੰਤ ਮਾਨ ਨੇ ਚਲਾਇਆ। ਕਿਉਂ ਚਲਾਇਆ? ਕਿਉਂਕਿ ਬੀਜੇਪੀ ਨੇ ਕੇਜਰੀਵਾਲ ਦੀ ਬਾਂਹ ਮਰੋੜਤੀ ਤਾਂ ਫੜ ਕੇ ਉਹਨੂੰ ਕੋਡਾ ਕਰਦਾ ਨੀਵਾਂ ਕਰਕੇ ਨਾ ਪਿੱਛੇ ਨੂੰ, ਉਹਨੂੰ ਕਹਿੰਦੇ ਹੋ ਕੋਡਾ, ਤੂੰ ਹੈਗਾ ਬੇਈਮਾਨ, ਤੂੰ ਸ਼ੀਸ਼ ਮਹਿਲ ਬਣਾਇਆ, ਤੂੰ ਸ਼ਰਾਬ ਘੁਟਾਲਾ ਕੀਤਾ, ਤੂੰ ਕਲਾਸਰੂਮ ਘੁਟਾਲਾ ਕੀਤਾ, ਤੈਨੂੰ ਫੜ ਕੇ ਬੰਦੇ ਵਾਂਗੂ ਅੰਦਰ ਦਿਆਂਗੇ। ਚੱਲ ਕਹਿ ਭਗਵੰਤ ਮਾਨ ਨੂੰ ਕਿ ਪੀਲਾ ਪੰਜਾ ਚਲਾ ਕਿਸਾਨਾਂ ਦੇ ਅੰਦੋਲਨ ਤੇ। ਉਹਨਾਂ ਨੇ ਚਲਾਤਾ, ਆਪਣੇ ਸਾਰਾ ਕੁਝ ਖਦੇੜ ਦਿੱਤਾ ਮੇਰੇ ਵੀਰੋ। ਉਹ ਕਿਸਾਨ ਥੋੜ੍ਹਾ ਸੜਕ ਰੋਕ ਕੇ ਬੈਠੇ ਸੀ, ਆਪਾਂ ਜਾਣਦੇ ਹਾਂ। ਸੜਕ ਤਾਂ ਜਿਹੜੇ ਕਿੱਲ ਗੱਡੇ ਦੀਵਾਰ ਬਣਾਈ, ਉਹ ਤਾਂ ਬੀਜੇ ਨਾਕੇ ਉਹਨਾਂ ਨੇ ਲਾਏ, ਕਿਸਾਨਾਂ ਨੂੰ ਉਹਨਾਂ ਨੇ ਕੁੱਟਿਆ ਰਲ ਕੇ ਭਗਵੰਤ ਨਾਲ, ਤੇ ਸਾਨੂੰ ਕਹੀ ਜਾਂਦੇ ਤੁਸੀਂ ਵਪਾਰ ਖਤਮ ਕਰਤਾ ਯਾਰ, ਤੁਸੀਂ ਸੜਕ ਰੋਕਤੀ। ਉਹ ਤਾਂ ਦਿੱਲੀ ਜਾਣਾ ਚਾਹੁੰਦੇ ਨੇ। ਜੇ ਬਾਕੀ ਦੇਸ਼ ਨੂੰ ਇਜਾਜ਼ਤ ਆ ਕੇ ਰਾਮਲੀਲਾ ਮੈਦਾਨ ਵਿੱਚ ਜਾ ਕੇ ਆਪਣੀ ਗੱਲ ਕਹਿ ਸਕਦੇ, ਤੇ ਪੰਜਾਬ ਦੇ ਕਿਸਾਨ ਨੂੰ ਕਿਉਂ ਇਜਾਜ਼ਤ ਨਹੀਂ ਹੈ? ਔਰ ਬੀਜੇਪੀ ਦੇ ਕਹਿਣ ਤੇ ਭਗਵੰਤ ਮਾਨ ਨੇ ਫਿਰ ਐਂਟੀ ਫਾਰਮਰ, ਪਹਿਲਾਂ ਐਂਟੀ ਸਿੱਖ ਕਦਮ ਚੱਕਿਆ, NSA ਲਾਈ, ਯੂਆਪਾ ਲਾਈ, ਪਰਚੇ ਕੀਤੇ ਤੇ ਮੁੜ ਕੇ ਸਾਡੇ ਕਿਸਾਨਾਂ ਦਾ ਅੰਦੋਲਨ ਖਦੇੜਿਆ। 100 ਕਰੋੜ ਰੁਪਏ ਦਾ ਸਮਾਨ ਗਾਇਬ ਆ। ਮੈਨੂੰ ਲੱਗਦਾ ਕੋਈ ਨਾ ਕੋਈ ਮਾਝੇ ਵਾਲੇ ਵੀ ਹੋਣਗੇ ਜਿਨ੍ਹਾਂ ਦੀ ਟਰਾਲੀ ਨਹੀਂ ਲੱਭ ਰਹੀ। 100 ਕਰੋੜ ਰੁਪਏ ਦੀਆਂ 3-3 4-4 ਲੱਖ ਰੁਪਏ ਦੀਆਂ ਟਰਾਲੀਆਂ ਨੇ, ਸਾਡੇ ਟਰੈਕਟਰ ਨੇ। ਉਧਰ ਮਾਝੇ ਮਾਲਵੇ ਦੇ ਵਿੱਚ ਪਤਾ ਕੀ ਨਾਮ ਪੈ ਗਿਆ ਬੋਕਰ ਪਾਰਟੀ ਦਾ? ਕਹਿੰਦੇ ਟਰਾਲੀ ਚੋਰ ਹੈ ਇਹ, ਕਿਉਂਕਿ ਇਹਨਾਂ ਦੇ MLA ਦੇ ਘਰੋਂ ਟਰਾਲੀਆਂ ਲੱਭ ਗਈਆਂ ਮੇਰੇ ਵੀਰੋ। ਉਹਨਾਂ ਦੇ ਆਹ ਜਿਹੜੇ ਹੱਥ ਠੋਕੇ ਨੇ, ਉਹਨਾਂ ਦੇ ਘਰੋਂ ਟਰਾਲੀਆਂ ਲੱਭੀਆਂ ਨੇ। ਇਹਨਾਂ ਲੋਕਾਂ ਤੇ ਵਿਸ਼ਵਾਸ ਕਰਾਂਗੇ ਅਸੀਂ? ਇਹ ਸਾਡਾ ਪੰਜਾਬ ਦਾ ਭਵਿੱਖ ਬਣਾਉਣਗੇ? ਆਹ ਯੁੱਧ ਨਸ਼ੇ ਵਿਰੁੱਧ ਜੀ, ਆ ਹੁਣੇ ਕੁੜੀ ਲੜਕੀ ਫੜੀ ਗਈ ਅਮਨਦੀਪ ਕੌਰ ਕਾਂਸਟੇਬਲ। ਤੁਹਾਨੂੰ ਲੱਗਦਾ ਇੱਕ ਕਾਂਸਟੇਬਲ ਕੱਲੀ ਡਰੱਗ ਮਾਫੀਆ ਹੋ ਸਕਦੀ ਹੈ? ਉਹਦੇ ਕੋਲ ਹੈਰੋਇਨ ਮਿਲੀ ਆ 18 ਗ੍ਰਾਮ। ਉਹ ਪਤਾ ਲੱਗਿਆ ਕਿ ਉਹਦੇ ਕੋਲ 2 ਕਰੋੜ ਦੀ ਕੋਠੀ ਹੈ ਇੱਕ ਕਾਂਸਟੇਬਲ ਦੇ ਕੋਲ। ਉਹਦੇ ਕੋਲ ਥਾਰ, ਪਤਾ ਨਹੀਂ ਵਰਨਾ, ਪਤਾ ਨਹੀਂ ਮੋਟਰਸਾਈਕਲ, ਪਤਾ ਨਹੀਂ ਸਕੂਟਰ, ਕਿੰਨੀ ਹੋਰ ਉਹਦੀ ਪ੍ਰਾਪਰਟੀ ਹੈ। ਤੁਹਾਨੂੰ ਲੱਗਦਾ ਇੱਕ ਸਿਪਾਹੀ ਇਦਾਂ ਦੀ ਹੇਰਾਫੇਰੀ ਕਰ ਸਕਦਾ? ਉਹਦੇ ਤਾਂ 24 ਘੰਟੇ ਉੱਤੇ ਉਹਦੇ ਸਿਰ ਤੇ ਕੈਮਰੇ ਫਿਕਸ ਨੇ। ਅਸਲ ਵਿੱਚ ਸੀਗਾ ਉਹਦੇ ਨਾਲ ਉੱਤੇ ਪੂਰੀ ਕੜੀ ਸੀ। ਜਦੋਂ ਨਾਕੇ ਤੇ ਫੜੀ ਗਈ, ਉਹ ਕਹਿੰਦੀ ਮੈਂ ਇੱਕ IPS ਅਫਸਰ ਨਾਲ ਗੱਲ ਕਰਨ ਲੱਗੀ ਆ, ਮੈਨੂੰ ਗ੍ਰਿਫਤਾਰੀ ਤੁਸੀਂ ਕਰ ਸਕਦੇ। ਕੌਣ ਸੀ IPS ਅਫਸਰ? ਕੌਣ ਸੀ ਜਿਨ੍ਹਾਂ ਦੀਆਂ ਸੈਕਸ ਵੀਡੀਓ ਟਾਕ ਆਡੀਓ ਗੱਲਾਂ ਹੋ ਰਹੀਆਂ ਨੇ ਆਪਸ ਵਿੱਚ? ਕੌਣ ਨੇ? ਅਮਨਦੀਪ ਕੌਰ ਦੀ ਜਾਂਚ ਪੰਜਾਬ ਪੁਲਿਸ ਤੇ ਪੰਜਾਬ ਦੀ ਬਠਿੰਡਾ ਪੁਲਿਸ ਨੇ ਉੱਥੇ ਕਿਉਂ ਰੋਕ ਦਿੱਤੀ? ਉਹਦੇ ਉੱਤੇ ਜਾਂਚ ਕਿਹੜੇ ਕਿਹੜੇ ਅਫਸਰ ਉੱਪਰ ਉਹਨੂੰ ਪਨਾਹ ਦਿੰਦੇ ਸੀਗੇ?
ਉਹਦੇ ਨਾਲ ਮਿਲੇ ਹੋਏ ਸੀਗੇ। ਖਹਿਰੇ ਤੇ ਤਾਂ ਪਰਚਾ ਦਰਜ ਕਰਤਾ, ਸਿਰਫ ਟੈਲੀਫੋਨ ਦਾ ਇੱਕ ਕਾਲ ਆ ਗਈ ਮੈਨੂੰ, ਕੋਈ ਉੱਥੇ ਤਾਂ ਤੁਹਾਡੇ ਕੋਲ ਸਾਰਾ ਐਵੀਡੈਂਸ ਹੈ। ਔਰ ਮੈਨੂੰ ਪਤਾ ਲੱਗਿਆ ਕਿ ਬਠਿੰਡਾ ਪੁਲਿਸ ਨੇ ਇੱਕ ਪੈਨ ਡਰਾਈਵ ਵਿੱਚ ਸਾਰੀ ਫੋਟੋਆਂ, ਅਸ਼ਲੀਲ ਚੈਟ, ਟਾਕ, ਸਾਰਾ ਵੇਰਵਾ ਬਣਾ ਕੇ ਡੀਜੀਪੀ ਨੂੰ ਭੇਜਤਾ। ਡੀਜੀਪੀ ਨੇ ਨੱਪ ਲਈ ਉੱਤੇ, ਉਹ ਜਾਂਚ ਹੀ ਨਹੀਂ ਅੱਗੇ ਜਾਣ ਦਿੱਤੀ। ਆ ਇਹ ਸਾਡੇ ਤੇ ਪੰਜਾਬ 'ਚ ਰਾਜ ਕਰਨਗੇ? ਇਹ ਸਾਨੂੰ ਇਨਸਾਫ ਦੇਣਗੇ? ਅੱਛਾ, ਯੁੱਧ ਨਸ਼ੇ ਵਿਰੁੱਧ ਤਾਂ ਬੜਾ, ਤੇ ਯੁੱਧ ਤੁਹਾਡਾ ਪਿਓ ਕਰੂਗਾ ਜਿਹੜਾ ਦਰਿਆਵਾਂ ਦਾ ਬਲਾਤਕਾਰ ਕਰਦੇ ਤੁਸੀਂ, ਉਹ ਕੌਣ ਕਰੂਗਾ? ਕੀ ਕਹਿੰਦਾ ਸੀ ਕੇਜਰੀਵਾਲ ਕਿ ਪੰਜਾਬ ਮੇਂ 20,000 ਕਰੋੜ ਕੇ ਰੇਤਾ ਬਜਰੀ ਕਾ ਲੂਟ ਹੋ ਰਹੀ ਹੈ ਇਲੈਕਸ਼ਨਾਂ ਤੋਂ ਪਹਿਲਾਂ। जब हमारा राज बनेगा, मैं 20,000 करोड़ हर साल पंजाब के खजाने में जमा करवाऊंगा। ਪਿਛਲੇ 3 ਸਾਲਾਂ ਤੋਂ ਆਮਦਨ ਕਿੰਨੀ ਹੈ ਪੰਜਾਬ ਦੇ ਗੈਰ ਕਾਨੂੰਨੀ ਜਿਹੜਾ, ਸੌਰੀ, ਮਾਈਨਿੰਗ ਜਿਹੜਾ ਮਹਿਕਮਾ ਵਾ, ਸਾਲ ਦੀ ਸਿਰਫ 250 ਕਰੋੜ ਰੁਪਇਆ। 3 ਸਾਲਾਂ ਦੀ ਸਿਰਫ ਹਰ ਸਾਲ 250 ਕਰੋੜ। ਮੈਂ ਪੁੱਛਣਾ ਚਾਹੁੰਦਾ ਕੇਜਰੀਵਾਲ, 10 ਲੋਕਾਂ ਨੂੰ ਕਿ 19,750 ਕਰੋੜ ਰੁਪਇਆ ਕਿੱਥੇ ਜਾ ਰਿਹਾ ਹੁਣ? ਨਸ਼ੇ ਖਿਲਾਫ ਬੋਗਸ ਯੁੱਧ, ਪਰ ਮਾਈਨਿੰਗ ਖਿਲਾਫ ਕਿਉਂ ਯੁੱਧ ਨਹੀਂ? ਕਿਉਂਕਿ ਆਮਦਨ ਦਾ ਸਰੋਤ ਹੈ। ਸਾਰੇ ਐਮਐਲਏਜ਼ ਆ ਕੰਡੀ ਬੈਲਟ ਦੇ ਰੋਪੜ ਤੋਂ ਲੈ ਕੇ ਪਠਾਨਕੋਟ ਤੱਕ ਸਾਰੇ ਕ੍ਰਸ਼ਰ ਵਾਲਿਆਂ ਤੋਂ 2-2, 3-3, 4-4 ਲੱਖ ਰੁਪਇਆ ਹਰ ਕ੍ਰਸ਼ਰ ਤੋਂ ਮਹੀਨਾ ਲੈ ਰਹੇ ਨੇ। ਸਾਰੇ ਪੰਜਾਬ ਦੇ ਵਿੱਚ ਦਰਿਆਵਾਂ ਦਾ ਬਲਾਤਕਾਰ ਕਰ ਦਿੱਤਾ, ਪਰ ਮਾਈਨਿੰਗ ਦੇ ਖਿਲਾਫ ਵਿਰੁੱਧ ਯੁੱਧ ਨਹੀਂ ਹੋਵੇਗਾ, ਕਿਉਂਕਿ ਉੱਥੋਂ ਸਰਮਾਇਆ ਜਾ ਰਿਹਾ ਮੌਕੇ ਪਾਰਟੀ ਦੇ ਦਿੱਲੀ ਦੇ ਆਗੂਆਂ ਨੂੰ। ਮੇਰੇ ਵੀਰੋ, ਆ ਇਹਨਾਂ ਦੀ ਬੋਗਸ ਏਜੰਡਾ ਹੈ। ਆ ਹੁਣੇ ਸਿੱਖਿਆ ਕ੍ਰਾਂਤੀ ਦੀ ਗੱਲ ਕਰਕੇ ਗਏ। ਕਦੀ ਇਦਾਂ ਦੇ ਬੇਵਕੂਫ ਦੇਖੇ ਤੁਸੀਂ ਜਿਹੜੇ ਹੁਣ ਕਹਿਣ ਅਸੀਂ ਖਰੇ 15-20 ਦਿਨਾਂ 25,000 ਨੀਂਹ ਪੱਥਰ ਰੱਖਣਾ ਵਾ, 25,000 ਨੀਂਹ ਪੱਥਰ, ਸਕੂਲਾਂ ਦਾ ਸਾਰਾ ਕੰਮ ਬੰਦ, ਪੜ੍ਹਾਈ ਬੰਦ, ਬੱਚੇ ਖਤਮ, ਟੀਚਰ ਚਲੋ ਬਣਾਓ ਨੀਂਹ ਪੱਥਰ।